ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਨੀਲੋਖੇਰੀ ਪਿੰਡ ਦੇ ਵਿੱਚ 24 ਨਵੰਬਰ 2021 ਨੂੰ ਪੈਲੀਆਂ ਦੇ ਵਿੱਚੋਂ ਖੂਨ ਦੇ ਨਾਲ ਲੱਥ-ਪੱਥ ਇੱਕ ਲਾਸ਼ ਮਿਲੀ। ਇਸ ਲਾਸ਼ ਦੇ ਕੋਲ ਇੱਕ ਆਟੋ ਸਟਾਰਟ ਕਰਨ ਵਾਲੀ ਰੱਸੀ ਵੀ ਪਈ ਹੋਈ ਸੀ। ਇਸ ਦੇ ਲਾਗੇ ਇੱਕ Hero Honda Deluxe motorcycle stand ਦੇ ਉੱਤੇ ਲੱਗਿਆ ਹੋਇਆ ਸੀ। ਮੋਟਰਸਾਈਕਲ ਦੀ ਚਾਬੀ ਜਿਹੜੀ ਸੀ, ਉਹ ਹੇਠਾਂ ਮਿੱਟੀ ਦੇ ਵਿੱਚ ਡਿੱਗੀ ਹੋਈ ਸੀ। ਮੋਟਰਸਾਈਕਲ ਤੋਂ 15 ਫੁੱਟ ਦੀ ਦੂਰੀ ਦੇ ਉੱਤੇ ਇੱਕ 35 ਤੋਂ 40 ਸਾਲ ਦੀ ਬੰਦੇ ਦੀ ਲਾਸ਼ ਪਈ ਹੋਈ ਸੀ। ਇਸੇ ਲਾਸ਼ ਦੇ ਕੋਲ ਸ਼ਰਾਬ ਦੀ ਖਾਲੀ ਬੋਤਲ ਤੇ ਗਲਾਸ ਵੀ ਪਏ ਹੋਏ ਸਨ। ਜਿਵੇਂ ਇਹ ਲੱਗ ਰਿਹਾ ਸੀ ਕਿ ਕਿਸੇ ਨੇ ਪਹਿਲਾਂ ਸ਼ਰਾਬ ਪੀਤੀ ਸੀ ਤੇ ਫਿਰ ਉਸ ਤੋਂ ਬਾਅਦ ਇਸ ਬੰਦੇ ਨੂੰ ਮਾਰਿਆ ਸੀ। ਪੁਲਿਸ ਨੇ ਇਸ ਬੋਡੀ ਨੂੰ ਆਪਣੀ ਕਸਟਡੀ ਦੇ ਵਿੱਚ ਲਿਆ ਤੇ ਬੋਡੀ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਹੁਣ ਪੁਲਿਸ ਜਾਂਚ ਕਰਦੀ ਹੈ ਕਿ ਇਹ ਜਿਹੜਾ ਕਤਲ ਹੋਇਆ ਸੀ, ਇਹ ਕਿਹਦਾ ਹੋਇਆ ਸੀ, ਕਿਹਨੇ ਕੀਤਾ ਸੀ ਤੇ ਕਿਉਂ ਕੀਤਾ ਸੀ। ਜਦੋਂ ਹੁਣ ਪੁਲਿਸ ਜਾਂਚ ਕਰਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ ਨੀਲੋਖੇਰੀ ਦੇ ਅਮਨਦੀਪ ਸਿੰਘ ਦੀ ਲਾਸ਼ ਸੀ। ਹੁਣ ਪੁਲਿਸ ਜਿਸ ਤਰ੍ਹਾਂ ਹੀ ਅਮਨਦੀਪ ਸਿੰਘ ਦੇ ਘਰ ਇਸ ਦੀ ਮੌਤ ਦੀ ਗੱਲ ਦੱਸਦੀ ਹੈ ਤਾਂ ਇਹਨਾਂ ਦੇ ਘਰ ਦੇ ਵਿੱਚ ਚੀਕ ਚਿਹਾੜਾ ਪੈ ਜਾਂਦਾ ਹੈ। ਸਾਰਿਆਂ ਦਾ ਰੋ ਰੋ ਕੇ ਬੁਰਾ ਹਾਲ ਸੀ ਕਿ ਉਹਨਾਂ ਦਾ ਇੱਕ ਜਵਾਨ ਪੁੱਤ ਇਸ ਦੁਨੀਆ ਤੋਂ ਜਾ ਚੁੱਕਿਆ ਸੀ। ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਉਹਨੂੰ ਮਾਰ ਦਿੱਤਾ ਸੀ। ਅਮਨਦੀਪ ਸਿੰਘ ਦਾ ਵਿਆਹ 2016 ਦੇ ਵਿੱਚ ਅੰਬਾਲਾ ਦੀ ਰਹਿਣ ਵਾਲੀ ਰਵਿੰਦਰ ਕੌਰ ਉਰਫ ਰਿੰਪੀ ਦੇ ਨਾਲ ਹੋਇਆ ਸੀ। ਇਹਨਾਂ ਦੇ ਵਿਆਹ ਨੂੰ 5 ਸਾਲ ਬੀਤ ਚੁੱਕੇ ਸਨ ਤੇ ਇਹਨਾਂ ਦੀ ਇੱਕ ਛੋਟੀ ਬੱਚੀ ਵੀ ਹੈ। ਅਮਨਦੀਪ ਸਿੰਘ ਦੇ ਘਰ ਵਾਲੇ ਦੱਸਦੇ ਨੇ ਕਿ ਰਵਿੰਦਰ ਕੌਰ ਉਰਫ ਰਿੰਪੀ ਇਹ ਕੋਈ ਵੀ ਕੰਮ ਇਕੱਲੀ ਨਹੀਂ ਕਰਦੀ ਸੀ। ਜਦੋਂ ਵੀ ਇਹ ਕਿਤੇ ਜਾਂਦੀ ਸੀ ਤਾਂ ਅਮਨਦੀਪ ਸਿੰਘ ਨੂੰ ਨਾਲ ਲੈ ਕੇ ਹੀ ਜਾਂਦੀ ਸੀ। ਹੁਣ ਪੁਲਿਸ ਵਾਲੇ ਘਰ ਵਾਲਿਆਂ ਕੋਲੋਂ ਪੁੱਛਦੇ ਨੇ ਕਿ ਤੁਹਾਨੂੰ ਕਿਸੇ ਤੇ ਸ਼ੱਕ? ਘਰ ਵਾਲੇ ਕਹਿੰਦੇ ਨੇ ਕਿ ਸਾਨੂੰ ਕਿਸੇ ਤੇ ਕੋਈ ਸ਼ੱਕ ਨਹੀਂ, ਕਿਉਂਕਿ ਸਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ ਤੇ ਨਾ ਹੀ ਕੋਈ ਲੜਾਈ ਝਗੜਾ ਹੋਇਆ ਸੀ। ਹੁਣ ਅਮਨਦੀਪ ਸਿੰਘ ਦੇ ਪਿਤਾ ਗੁਰਜੀਤ ਸਿੰਘ ਇਹ ਦੱਸਦੇ ਨੇ ਕਿ ਅਮਨਦੀਪ ਸਿੰਘ ਨਾਲ ਦੇ ਪਿੰਡ ਉਚਾਨਾ ਪਿੰਡ ਦੇ ਵਿੱਚ ਬਣੀ ਜੀ ਲੈਬ ਦੇ ਵਿੱਚ ਗ੍ਰਾਫਿਕ ਡਿਜ਼ਾਈਨਰ ਸੀ ਤੇ ਹਰ ਰੋਜ਼ ਹੀ ਇਹ ਲੈਬ ਦੇ ਵਿੱਚ ਜਾਂਦਾ ਸੀ ਤੇ 24 ਨਵੰਬਰ ਨੂੰ ਵੀ ਇਹ ਆਪਣੀ ਮੋਟਰਸਾਈਕਲ ਤੇ ਲੈਬ ਨੂੰ ਗਿਆ ਸੀ, ਪਰ ਉਹ ਵਾਪਸ ਘਰ ਨਹੀਂ ਆਇਆ। ਜਦੋਂ ਘਰ ਨਹੀਂ ਪਹੁੰਚਿਆ ਤਾਂ ਇਹਨਾਂ ਨੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਲਿਖਵਾਈ, ਪਰ ਅਗਲੇ ਹੀ ਦਿਨ ਅਮਨਦੀਪ ਸਿੰਘ ਦੀ ਲਾਸ਼ ਖੇਤਾਂ ਦੇ ਵਿੱਚੋਂ ਪੁਲਿਸ ਨੂੰ ਬਰਾਮਦ ਹੋਈ ਸੀ, ਜਿਹਦੀ ਗਰਦਨ ਦੇ ਉੱਤੇ ਸੱਟਾਂ ਦੇ ਨਿਸ਼ਾਨ ਸਨ। ਤੇ ਹੁਣ ਪੁਲਿਸ ਅਮਨਦੀਪ ਸਿੰਘ ਦੀ ਜਿਹੜੀ ਪਤਨੀ ਸੀ ਰਵਿੰਦਰ ਕੌਰ, ਉਹਦੇ ਕੋਲੋਂ ਪੁੱਛਗਿੱਛ ਸ਼ੁਰੂ ਕਰਦੀ ਹੈ। ਉਹਦੇ ਕੋਲੋਂ ਪੁੱਛਗਿੱਛ ਕਰਦੀ ਹੈ ਕਿ ਤੁਹਾਡੇ ਪਤੀ ਦੀ ਕੋਈ ਦੁਸ਼ਮਣੀ, ਤੁਹਾਨੂੰ ਕਿਸੇ ਤੇ ਸ਼ੱਕ ਹੋਵੇ? ਤੇ ਇਹਦੀ ਪਤਨੀ ਬੋਲਦੀ ਹੈ ਕਿ ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈ, ਉਹਨਾਂ ਦੀ ਦੁਸ਼ਮਣੀ ਵੀ ਕਿਸੇ ਦੇ ਨਾਲ ਕੋਈ ਨਹੀਂ ਸੀ। ਗੁਰਜੀਤ ਸਿੰਘ ਵੱਲੋਂ ਅਮਨਦੀਪ ਸਿੰਘ ਦੀਆਂ ਕੁਝ ਫੋਟੋਆਂ ਦਿਖਾਈਆਂ ਜਾਂਦੀਆਂ ਨੇ ਤੇ ਇਹਨਾਂ ਫੋਟੋਆਂ ਦੇ ਵਿੱਚੋਂ ਹੀ ਪੁਲਿਸ ਇੱਕ ਮੁੰਡੇ ਦੇ ਬਾਰੇ ਪੁੱਛਦੀ ਹੈ ਜੋ ਹਰੇਕ ਫੋਟੋ ਦੇ ਵਿੱਚ ਇਹਨਾਂ ਦੇ ਨਾਲ ਸੀ। ਹੁਣ ਪੁਲਿਸ ਨੇ ਅਮਨਦੀਪ ਦੇ ਪਿਤਾ ਗੁਰਜੀਤ ਨੂੰ ਪੁੱਛਿਆ ਕਿ ਇਹ ਜਿਹੜਾ ਲੜਕਾ ਹੈ, ਆਖਿਰ ਕੌਣ ਹੈ ਜੋ ਹਰੇਕ ਫੋਟੋ ਦੇ ਵਿੱਚ ਦਿਖਾਈ ਦੇ ਰਿਹਾ ਹੈ? ਤੇ ਗੁਰਜੀਤ ਸਿੰਘ ਕਹਿੰਦਾ ਹੈ ਕਿ ਇਹਦੇ ਬਾਰੇ ਮੈਂ ਕੁਝ ਨਹੀਂ ਦੱਸ ਸਕਦਾ, ਚੰਗਾ ਹੋਵੇਗਾ ਜੇਕਰ ਤੁਸੀਂ ਇਹਦੇ ਬਾਰੇ ਰਿੰਪੀ ਕੋਲੋਂ ਹੀ ਪੁੱਛੋ। ਹੁਣ ਪੁਲਿਸ ਵਾਲੇ ਜਦੋਂ ਰਿੰਪੀ ਕੋਲੋਂ ਪੁੱਛਦੇ ਨੇ ਕਿ ਇਹ ਜਿਹੜਾ ਲੜਕਾ ਹੈ, ਇਹ ਕੌਣ ਹੈ, ਇਹ ਰਿੰਪੀ ਕੁਝ ਨਹੀਂ ਬੋਲਦੀ।
ਇੰਸਪੈਕਟਰ ਮੋਹਨ ਲਾਲ ਰਵਿੰਦਰ ਕੌਰ ਕੋਲੋਂ ਦੁਬਾਰਾ ਪੁੱਛਦੇ ਨੇ ਕਿ ਇਹ ਮੁੰਡਾ ਕੌਣ ਹੈ ਜਿਹੜਾ ਤੁਹਾਡੇ ਨਾਲ ਅਕਸਰ ਹੀ ਫੋਟੋਆਂ ਦੇ ਵਿੱਚ ਦਿਖਾਈ ਦੇ ਰਿਹਾ ਹੈ? ਤੇ ਇਹ ਰਵਿੰਦਰ ਕੌਰ ਰਿੰਪੀ ਫਿਰ ਕੁਝ ਨਹੀਂ ਦੱਸਦੀ। ਹੁਣ ਪੁਲਿਸ ਦਾ ਪੂਰਾ ਪੂਰਾ ਸ਼ੱਕ ਸੀ, ਉਹ ਰਿੰਪੀ ਦੇ ਉੱਤੇ ਹੀ ਜਾ ਰਿਹਾ ਸੀ ਕਿ ਹੋ ਸਕਦਾ ਹੈ ਇਹ ਜਿਹੜੀ ਚੁੱਪੀ ਵਰਤ ਰਹੀ ਹੈ ਤੇ ਇਹ ਜਿਹੜਾ ਬੰਦਾ ਹੈ, ਇਹ ਪੂਰੇ ਹੱਤਿਆਕਾਂਡ ਦਾ ਮਾਸਟਰਮਾਈਂਡ ਹੋ ਸਕਦਾ ਹੈ। ਹੁਣ ਪੁਲਿਸ ਨੂੰ ਸੂਤਰਾਂ ਤੋਂ ਇਹ ਪਤਾ ਲੱਗਦਾ ਹੈ ਕਿ ਇਹ ਜਿਹੜਾ ਮੁੰਡਾ ਹੈ, ਜਿਹਦੀ ਫੋਟੋ ਬਾਰ-ਬਾਰ ਦਿਖਾਈ ਦੇ ਰਹੀ ਸੀ ਸਾਰੀਆਂ ਫੋਟੋਆਂ ਦੇ ਵਿੱਚ, ਇਹਦਾ ਨਾਮ ਸੀ ਸੰਨੀ, ਜੋ ਕਿ ਅੰਬਾਲਾ ਦਾ ਹੀ ਰਹਿਣ ਵਾਲਾ ਸੀ। ਤੇ ਪੁਲਿਸ ਨੇ ਇਸ ਸੰਨੀ ਨੂੰ ਵੀ ਦਬੋਚਦੀ ਹੈ ਤੇ ਇਸ ਤੋਂ ਬਾਅਦ ਫਿਰ ਤੋਂ ਪੁਲਿਸ ਰਵਿੰਦਰ ਕੌਰ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਆਖਿਰਕਾਰ ਹੁਣ ਰਵਿੰਦਰ ਕੌਰ ਟੁੱਟ ਜਾਂਦੀ ਹੈ। ਤੇ ਰਵਿੰਦਰ ਕੌਰ ਫਿਰ ਦੱਸਦੀ ਹੈ ਕਿ ਇਹ ਜਿਹੜਾ ਲੜਕਾ ਹੈ, ਇਹਦਾ ਨਾਮ ਹੈ ਸੰਨੀ ਤੇ ਇਹ ਮੇਰਾ ਬਚਪਨ ਦਾ ਹੀ ਸਾਥੀ ਹੈ। ਮੈਂ ਇਹਨੂੰ ਸਕੂਲ ਟਾਈਮ ਤੋਂ ਹੀ ਪਿਆਰ ਕਰਦੀ ਹਾਂ, ਪਰ ਕਿਸੇ ਕਾਰਨਾਂ ਕਰਕੇ ਇਹਦਾ ਸੰਨੀ ਦੇ ਨਾਲ ਵਿਆਹ ਨਹੀਂ ਹੋਇਆ ਸੀ, ਬਲਕਿ ਇਹਦਾ ਵਿਆਹ ਅਮਨਦੀਪ ਸਿੰਘ ਦੇ ਨਾਲ ਹੋ ਗਿਆ ਸੀ। ਪਰ ਇਹ ਸੰਨੀ ਨੂੰ ਨਹੀਂ ਭੁਲਾ ਸਕੀ ਤੇ ਸੰਨੀ ਵੀ ਇਹਨੂੰ ਉਸੇ ਤਰ੍ਹਾਂ ਹੀ ਪਿਆਰ ਕਰਦਾ ਸੀ। ਤੇ ਜਦੋਂ ਰਿੰਪੀ ਦਾ ਵਿਆਹ ਅਮਨਦੀਪ ਸਿੰਘ ਦੇ ਨਾਲ ਹੋਇਆ ਸੀ, ਤਾਂ ਇਹਨੇ ਆਪਣੇ ਸੁਹਾਗਰਾਤ ਵਾਲੇ ਦਿਨ ਹੀ ਆਪਣੀ ਬੈਕਗ੍ਰਾਉਂਡ ਬਾਰੇ, ਆਪਣੇ ਪਾਸਟ ਬਾਰੇ ਸਾਰਾ ਕੁਝ ਆਪਣੇ ਪਤੀ ਨੂੰ ਦੱਸ ਦਿੱਤਾ ਸੀ। ਉਹਨੇ ਇਹ ਵੀ ਦੱਸ ਦਿੱਤਾ ਸੀ ਕਿ ਉਹ ਸੰਨੀ ਨੂੰ ਬਹੁਤ ਪਿਆਰ ਕਰਦੀ ਸੀ, ਪਰ ਅਮਨਦੀਪ ਸਿੰਘ ਨੇ ਇਹਨੂੰ ਕੁਝ ਵੀ ਬੁਰਾ ਭਲਾ ਨਹੀਂ ਬੋਲਿਆ ਸੀ। ਉਹਨੇ ਇਹੀ ਕਿਹਾ ਸੀ ਕਿ ਆਪਾਂ ਆਪਣਾ ਪਾਸਟ ਭੁਲਾ ਕੇ ਅੱਜ ਤੋਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਹਾਂ। ਪਰ ਇੱਥੇ ਰਵਿੰਦਰ ਕੌਰ ਦੇ ਵਿਆਹ ਹੋਣ ਤੋਂ ਬਾਅਦ ਵੀ ਇਹ ਸੰਨੀ ਨੂੰ ਨਹੀਂ ਭੁਲਾ ਸਕੀ ਸੀ। ਇਹ ਅਮਨਦੀਪ ਸਿੰਘ ਦੇ ਨਾਲ ਹਮੇਸ਼ਾ ਹੀ ਸੰਨੀ ਦੇ ਬਾਰੇ ਗੱਲਾਂ ਕਰਦੀ ਰਹਿੰਦੀ ਸੀ। ਤੇ ਇੱਥੇ ਇੱਕ ਗੱਲ ਅਮਨਦੀਪ ਸਿੰਘ ਦੀ ਵੀ ਗਲਤ ਸੀ ਕਿ ਉਹਨੇ ਵਿਆਹ ਹੋਣ ਤੋਂ ਬਾਅਦ ਵੀ ਆਪਣੀ ਪਤਨੀ ਨੂੰ ਉਹਦੇ ਪੁਰਾਣੇ ਪ੍ਰੇਮੀ ਦੇ ਨਾਲ ਗੱਲ ਕਰਨ ਦੀ ਇਜਾਜ਼ਤ ਦੇ ਦਿੱਤੀ ਸੀ। ਉਹਨੇ ਇਹ ਕਹਿ ਦਿੱਤਾ ਸੀ ਕਿ ਤੂੰ ਆਪਣੇ ਦੋਸਤ ਦੇ ਨਾਲ, ਆਪਣੇ ਪ੍ਰੇਮੀ ਦੇ ਨਾਲ ਫੋਨ ਤੇ ਗੱਲ ਕਰ ਸਕਦੀ ਹੈ। ਇਹ ਸਭ ਤੋਂ ਵੱਡੀ ਉਹਦੀ ਗਲਤੀ ਸੀ। ਹੁਣ ਇਹ ਜਿਹੜੀ ਰਵਿੰਦਰ ਕੌਰ ਸੀ, ਇਹਨੇ ਇੱਕ ਦਿਨ ਆਪਣੇ ਆਸ਼ਿਕ ਸੰਨੀ ਨੂੰ ਆਪਣੇ ਪਤੀ ਦੇ ਨਾਲ ਮਿਲਵਾਇਆ ਵੀ ਸੀ ਤੇ ਇਹਨਾਂ ਦੀ ਆਪਸ ਦੇ ਵਿੱਚ ਦੋਸਤੀ ਵੀ ਕਰਵਾਈ ਸੀ। ਹੁਣ ਇੱਥੋਂ ਤੱਕ ਨੌਬਤ ਆ ਗਈ ਸੀ ਕਿ ਇਹ ਜਦੋਂ ਵੀ ਰਵਿੰਦਰ ਕੌਰ ਤੇ ਅਮਨਦੀਪ ਸਿੰਘ ਮੀਆਂ ਬੀਬੀ ਕਿਤੇ ਜਾਂਦੇ ਸਨ, ਘੁੰਮਣ ਫਿਰਨ ਵਾਸਤੇ ਜਾਂਦੇ ਸਨ, ਤੇ ਇਹ ਜਿਹੜੀ ਰਵਿੰਦਰ ਕੌਰ ਸੀ, ਇਹ ਸੰਨੀ ਨੂੰ ਵੀ ਨਾਲ ਹੀ ਬੁਲਾ ਲੈਂਦੀ ਸੀ ਤੇ ਅਮਨਦੀਪ ਸਿੰਘ ਇਹਦੇ ਤੇ ਬਿਲਕੁਲ ਵੀ ਇਤਰਾਜ਼ ਨਹੀਂ ਕਰਦਾ ਸੀ। ਜੇਕਰ ਇਹ ਇਤਰਾਜ਼ ਕਰਦਾ ਵੀ ਸੀ, ਤੇ ਇਹ ਜਿਹੜੀ ਰਵਿੰਦਰ ਕੌਰ ਸੀ, ਇਹ ਸੰਨੀ ਨੂੰ ਨਾਲ ਲਿਜਾਣ ਦੀ ਜਿੱਦ ਕਰਨ ਲੱਗ ਪੈਂਦੀ ਸੀ। ਇਸ ਲਈ ਮਜਬੂਰਨ ਇਹਨੂੰ ਨਾਲ ਹੀ ਖੜਨਾ ਪੈਂਦਾ ਸੀ ਤੇ ਇਸੇ ਕਰਕੇ ਤੁਸੀਂ ਹਰੇਕ ਫੋਟੋ ਦੇ ਵਿੱਚ ਸੰਨੀ ਦੀ ਵੀ ਫੋਟੋ ਦੇਖ ਸਕਦੇ ਹੋ। ਪਰ ਰਵਿੰਦਰ ਕੌਰ ਆਪਣੇ ਪਤੀ ਦੇ ਪਿੱਠ ਪਿੱਛੇ ਆਪਣੇ ਪੁਰਾਣੇ ਆਸ਼ਿਕ ਦੇ ਨਾਲ ਪਿਆਰ ਫਰਮਾ ਰਹੀ ਸੀ, ਉਹਦੀਆਂ ਜਿਸਮਾਨੀ ਜ਼ਰੂਰਤਾਂ ਪੂਰੀਆਂ ਕਰਦੀ ਸੀ। ਹੁਣ ਇਹਨਾਂ ਦਾ ਪਿਆਰ ਦਿਨੋਂ ਦਿਨ ਹੋਰ ਵੀ ਗੂੜ੍ਹਾ ਹੁੰਦਾ ਜਾ ਰਿਹਾ ਸੀ। ਹੁਣ ਰਵਿੰਦਰ ਕੌਰ ਇਸ ਹੱਦ ਤੱਕ ਸੰਨੀ ਨੂੰ ਪਿਆਰ ਕਰਨ ਲੱਗ ਪਈ ਸੀ ਕਿ ਉਹਨੇ ਆਪਣੀ ਫੇਸਬੁੱਕ ਆਈਡੀ ਦਾ ਪਾਸਵਰਡ ਸੰਨੀ ਦੀ ਹੀ ਬਾਈਕ ਦਾ ਨੰਬਰ ਰੱਖਿਆ ਹੋਇਆ ਸੀ ਤੇ ਰਵਿੰਦਰ ਕੌਰ ਦਾ ਇਹ ਜਿਹੜਾ ਮੋਬਾਈਲ ਦਾ ਪਾਸਵਰਡ ਸੀ, ਉਹ ਵੀ ਸੰਨੀ ਦੀ ਗੱਡੀ ਦਾ ਹੀ ਨੰਬਰ ਰੱਖਿਆ ਹੋਇਆ ਸੀ। ਉਸ ਦੇ ਪਿਆਰ ਦੀ ਦੀਵਾਨਗੀ ਇਸ ਹੱਦ ਤੱਕ ਵੱਧ ਚੁੱਕੀ ਸੀ।
ਪਰ ਰਿੰਪੀ ਨੂੰ ਸੰਨੀ ਦੀ ਇੱਕ ਗੱਲ ਬਾਰੇ ਨਹੀਂ ਪਤਾ ਸੀ ਕਿ ਉਹਨੇ ਵੀ ਵਿਆਹ ਕਰਵਾ ਲਿਆ ਸੀ। ਉਹਨੇ ਲਵ ਮੈਰਿਜ ਕਰਵਾ ਲਈ ਸੀ ਤੇ ਉਹਦੇ ਵੀ ਦੋ ਬੱਚੇ ਸਨ। ਜਦੋਂ ਇਹਨਾਂ ਦੋਨਾਂ ਦਾ ਹੱਦੋਂ ਜ਼ਿਆਦਾ ਹੀ ਮੇਲ ਮਿਲਾਪ ਹੋਣ ਲੱਗ ਪਿਆ, ਫਿਰ ਅਮਨਦੀਪ ਸਿੰਘ ਨੇ ਆਪਣੀ ਪਤਨੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨੇ ਕਿਹਾ ਕਿ ਹੁਣ ਤੇਰਾ ਵਿਆਹ ਹੋ ਚੁੱਕਿਆ ਹੈ, ਤੈਨੂੰ ਆਪਣਾ ਪਾਸਟ ਭੁੱਲ ਜਾਣਾ ਚਾਹੀਦਾ ਹੈ, ਪਰ ਤੂੰ ਹਮੇਸ਼ਾ ਹੀ ਸੰਨੀ ਦੀਆਂ ਹੀ ਗੱਲਾਂ ਕਰਦੀ ਰਹਿੰਦੀ ਹੈ, ਉਹਦੇ ਬਾਰੇ ਹੀ ਸੋਚਦੀ ਰਹਿੰਦੀ ਹੈ, ਉਹਨੂੰ ਫੋਨ ਕਰਦੀ ਰਹਿੰਦੀ ਹੈ, ਤੈਨੂੰ ਇਹ ਬੰਦ ਕਰ ਦੇਣਾ ਚਾਹੀਦਾ ਹੈ। ਪਰ ਇਹ ਉਸ ਦਿਨ ਆਪਣੇ ਪਤੀ ਅਮਨਦੀਪ ਸਿੰਘ ਦੇ ਨਾਲ ਲੜੀ ਵੀ ਸੀ ਤੇ ਕਹਿੰਦੀ ਹੈ ਕਿ ਉਹ ਸੰਨੀ ਨੂੰ ਨਹੀਂ ਛੱਡ ਸਕਦੀ। ਹੁਣ ਰਵਿੰਦਰ ਕੌਰ ਦੀ ਭੈਣ ਦਾ ਵਿਆਹ ਆ ਚੁੱਕਿਆ ਸੀ ਤੇ ਇਹ ਦੋਨੇ ਜਾਣੇ ਹੀ ਵਿਆਹ ਦੇ ਵਿੱਚ ਗਏ ਹੋਏ ਸਨ। ਪਰ ਅਮਨਦੀਪ ਸਿੰਘ 24 ਨਵੰਬਰ ਨੂੰ ਹੀ ਘਰ ਆ ਜਾਂਦਾ ਹੈ ਤੇ ਜਿਹੜੀ ਰਵਿੰਦਰ ਕੌਰ ਸੀ, ਉਹ ਅੰਬਾਲਾ ਦੇ ਵਿੱਚ ਹੀ ਰਹਿੰਦੀ ਹੈ। ਤੇ ਹੁਣ ਸੰਨੀ ਅਮਨਦੀਪ ਸਿੰਘ ਨੂੰ ਫੋਨ ਕਰਦਾ ਹੈ ਤੇ ਉਹਨੂੰ ਬਾਹਰ ਬੁਲਾਉਂਦਾ ਹੈ। ਉਹਨੂੰ ਇਹ ਕਹਿੰਦਾ ਹੈ ਕਿ ਤੈਨੂੰ ਕੋਈ ਚੀਜ਼ ਦੇਣੀ ਹੈ ਤੇ ਦੂਜਾ ਤੈਨੂੰ ਕੁਝ ਗੱਲਾਂ ਬਾਰੇ ਵੀ ਦੱਸਣਾ ਹੈ। ਤੇ ਅਮਨਦੀਪ ਸਿੰਘ ਹੁਣ ਬਾਈਕ ਚੱਕਦਾ ਹੈ ਤੇ ਇਹ ਸੋਚਦਾ ਹੈ ਕਿ ਉਹ ਨਾਲੇ ਤੇ ਕੰਮ ਤੇ ਚਲਾ ਜਾਵੇਗਾ ਤੇ ਨਾਲੇ ਹੀ ਰਸਤੇ ਦੇ ਵਿੱਚ ਸੰਨੀ ਨੂੰ ਮਿਲ ਲਵੇਗਾ। ਸਨੀ ਆਪਣੇ ਨਾਲ ਆਪਣੇ ਦੋਸਤ ਕੁਨਾਲ ਤੇ ਮਨੀ ਪੇਂਟਰ ਨੂੰ ਲੈ ਕੇ ਆਇਆ ਸੀ। ਤੇ ਇਹ ਜਦੋਂ ਹੁਣ ਅਮਨਦੀਪ ਸਿੰਘ ਨੂੰ ਮਿਲਦੇ ਨੇ ਤੇ ਇਹ ਇਹਨੂੰ ਹੁਣ ਕਹਿੰਦਾ ਹੈ ਕਿ ਮੈਂ ਤੈਨੂੰ ਕੋਈ ਗੱਲ ਦੱਸਣੀ ਹੈ। ਇਹ ਹੁਣ ਉਹਦੇ ਕੋਲੋਂ ਮਾਫੀ ਮੰਗਦਾ ਹੈ ਕਿ ਉਹਨੇ ਉਹਦੀ ਪਤਨੀ ਦੇ ਨਾਲ ਸੰਬੰਧ ਰੱਖੇ ਵਿਆਹ ਹੋਣ ਤੋਂ ਬਾਅਦ ਵੀ। ਤੇ ਇਹ ਹੁਣ ਅਮਨਦੀਪ ਨੂੰ ਇਹ ਵੀ ਦੱਸਦਾ ਹੈ ਕਿ ਮੇਰਾ ਵੀ ਵਿਆਹ ਹੋ ਚੁੱਕਿਆ ਹੈ ਤੇ ਮੇਰੇ ਘਰ ਵੀ ਦੋ ਬੱਚੇ ਨੇ। ਉਹ ਦੱਸਦਾ ਹੈ ਕਿ ਜਦੋਂ ਰਵਿੰਦਰ ਕੌਰ ਦਾ ਵਿਆਹ ਹੋ ਗਿਆ ਸੀ ਤਾਂ ਉਸ ਤੋਂ ਬਾਅਦ ਹੀ ਇਹਨੇ ਲਵ ਮੈਰਿਜ ਕਰਵਾ ਲਈ ਸੀ ਕਿਸੇ ਹੋਰ ਲੜਕੀ ਦੇ ਨਾਲ। ਇਸ ਤੋਂ ਬਾਅਦ ਅਮਨਦੀਪ ਸਿੰਘ ਵੀ ਇਹਨੂੰ ਮਾਫ ਕਰ ਦਿੰਦਾ ਹੈ ਤੇ ਇਹ ਹੁਣ ਦਾਰੂ ਦੀ ਬੋਤਲ ਨਾਲ ਲੈ ਕੇ ਗਏ ਹੋਏ ਸਨ। ਇਹ ਹੁਣ ਕਹਿੰਦੇ ਨੇ ਕਿ ਇੱਥੇ ਬੈਠ ਕੇ ਆਪਾਂ ਦਾਰੂ ਪੀਂਦੇ ਹਾਂ ਤੇ ਜੋ ਵੀ ਪਿਛਲੀਆਂ ਗਲਤੀਆਂ ਹੋਈਆਂ, ਉਹਨਾਂ ਤੇ ਪਾਣੀ ਫੇਰਦੇ ਹਾਂ। ਇਹ ਹੁਣ ਉਹੀ ਖੇਤਾਂ ਦੇ ਵਿੱਚ, ਕਮਾਦ ਦੇ ਵਿੱਚ ਅੱਗੇ ਜਾ ਕੇ ਦਾਰੂ ਪੀਣ ਲੱਗ ਜਾਂਦੇ ਨੇ ਤੇ ਇਹਨਾਂ ਨੇ ਖਾਣ ਪੀਣ ਦਾ ਸਮਾਨ ਵੀ ਨਾਲ ਹੀ ਲਿਆਂਦਾ ਹੋਇਆ ਸੀ। ਤੇ ਪੀਣ ਤੋਂ ਬਾਅਦ ਜਦੋਂ ਅਮਨਦੀਪ ਸਿੰਘ ਨਸ਼ੇ ਦੇ ਵਿੱਚ ਟੱਲੀ ਹੋ ਜਾਂਦਾ ਹੈ ਤੇ ਇਹ ਹੁਣ ਫਿਰ ਇਹਨਾਂ ਨੇ ਇੱਕ ਹਥੌੜਾ ਖੜਿਆ ਸੀ ਨਾਲ ਤੇ ਉਸੇ ਹਥੌੜੇ ਦੇ ਨਾਲ ਅਮਨਦੀਪ ਸਿੰਘ ਦੇ ਸਿਰ ਦੇ ਉੱਤੇ ਵਾਰ ਕਰਦੇ ਨੇ। ਤੇ ਇਹਨਾਂ ਨੇ ਨਾਲ ਹੀ ਇੱਕ ਆਟੋ ਸਟਾਰਟ ਕਰਨ ਵਾਲੀ ਜਿਹੜੀ ਰੱਸੀ ਹੁੰਦੀ ਹੈ, ਉਹ ਵੀ ਨਾਲੇ ਹੀ ਲੈ ਕੇ ਗਏ ਹੋਏ ਸਨ, ਕਿਉਂਕਿ ਇਹਨਾਂ ਨੇ ਪਹਿਲਾਂ ਤੋਂ ਹੀ ਪਲਾਨ ਬਣਾਇਆ ਹੋਇਆ ਸੀ ਕਿ ਇਸੇ ਤਰ੍ਹਾਂ ਹੀ ਅਮਨਦੀਪ ਸਿੰਘ ਨੂੰ ਮਾਰਨਾ ਹੈ। ਤੇ ਫਿਰ ਇਹ ਰੱਸੀ ਦੇ ਨਾਲ ਉਹਦਾ ਗਲਾ ਘੁੱਟਦੇ ਨੇ ਤੇ ਉਹਨੂੰ ਜਾਨੋਂ ਮਾਰ ਦਿੰਦੇ ਨੇ। ਇੱਥੇ ਹੁਣ ਸੰਨੀ ਨੇ ਇੱਕ ਚਲਾਕੀ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ। ਇਹਨੇ ਹੁਣ ਆਪਣੇ ਬੂਟ ਜਿਹੜੇ ਇਹਨੂੰ 7 ਨੰਬਰ ਦੇ ਆਉਂਦੇ ਸਨ, ਪਰ ਬਲਕਿ ਇਹਨੇ 10 ਨੰਬਰ ਦੇ ਬੂਟ ਪਾ ਕੇ ਗਿਆ ਸੀ ਕਿ ਕੱਲ੍ਹ ਨੂੰ ਜੇਕਰ ਪੁਲਿਸ ਇਨਕੁਆਇਰੀ ਕਰਦੀ ਹੈ ਤਾਂ ਉਹ ਬੂਟਾਂ ਦੇ ਨਿਸ਼ਾਨ ਮੈਚ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਪੁਲਿਸ ਇਹ ਸੋਚੇਗੀ ਤੇ ਇਹਦੇ ਤਾਂ 7 ਨੰਬਰ ਦੇ ਪੈਰ ਨੇ ਤੇ ਇਹ 10 ਨੰਬਰ ਦੇ ਬੂਟ ਕਿਸੇ ਹੋਰ ਦੇ ਹੋਣਗੇ ਤੇ ਇਹ ਨਹੀਂ ਫੜਿਆ ਜਾਵੇਗਾ। ਅਮਨਦੀਪ ਸਿੰਘ ਨੂੰ ਮਾਰਨ ਤੋਂ ਬਾਅਦ ਇਹ ਸੰਨੀ ਫਿਰ ਆਪਣੀ ਮਸ਼ੂਕਾ ਰਵਿੰਦਰ ਕੌਰ ਨੂੰ ਫੋਨ ਕਰਦਾ ਹੈ ਤੇ ਉਹਨੂੰ ਦੱਸਦਾ ਹੈ ਕਿ ਕੰਮ ਹੋ ਗਿਆ। ਇਸ ਤੋਂ ਬਾਅਦ ਇਹ ਤਿੰਨੇ ਜਾਣੇ ਅਮਨਦੀਪ ਸਿੰਘ ਨੂੰ ਮਾਰਨ ਤੋਂ ਬਾਅਦ ਇਹ ਜਿਹੜਾ ਹਥੌੜਾ ਸੀ, ਜਿਹਦੇ ਨਾਲ ਇਹਨੂੰ ਮਾਰਿਆ ਗਿਆ ਸੀ, ਇਹਨਾਂ ਨੇ ਹਥੌੜਾ ਲੁਧਿਆਣੇ ਦੇ ਗੰਦੇ ਨਾਲੇ ਦੇ ਵਿੱਚ ਜਾ ਕੇ ਸੁੱਟ ਦਿੱਤਾ, ਜੋ ਬਾਅਦ ਵਿੱਚ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਉੱਥੇ ਲਿਜਾ ਕੇ ਇਹ ਹਥੌੜਾ ਵੀ ਬਰਾਮਦ ਕਰ ਲਿਆ ਸੀ।
ਪੁਲਿਸ ਜਦੋਂ ਅਮਨਦੀਪ ਕੌਰ ਕੋਲੋਂ ਪੁੱਛਗਿੱਛ ਕਰ ਰਹੀ ਸੀ ਤਾਂ ਉਹ ਕਹਿੰਦੀ ਹੈ ਕਿ ਮੈਨੂੰ ਕੋਈ ਵੀ ਅਫਸੋਸ ਨਹੀਂ ਹੈ ਕਿ ਉਹਨੇ ਆਪਣੇ ਪਤੀ ਨੂੰ ਮਰਵਾਇਆ ਹੈ, ਕਿਉਂਕਿ ਉਹ ਸੰਨੀ ਨੂੰ ਹੀ ਪਿਆਰ ਕਰਦੀ ਸੀ ਤੇ ਹੁਣ ਵੀ ਉਹ ਸੰਨੀ ਨੂੰ ਹੀ ਪਿਆਰ ਕਰਦੀ ਹੈ, ਪਰ ਉਹਨੂੰ ਇਹ ਅਫਸੋਸ ਹੈ ਕਿ ਉਹ ਸੰਨੀ ਦੇ ਨਾਲ ਆਪਣੀ ਜ਼ਿੰਦਗੀ ਨਹੀਂ ਬਿਤਾ ਸਕੀ। ਜੇ ਰਵਿੰਦਰ ਕੌਰ ਚਾਹੁੰਦੀ ਤਾਂ ਪਿਆਰ ਨਾਲ ਗੱਲ ਕਰਦੀ ਤਾਂ ਸ਼ਾਇਦ ਅਮਨਦੀਪ ਸਿੰਘ ਇਹਨੂੰ ਛੱਡ ਦਿੰਦਾ ਤੇ ਇਹ ਆਪਣੀ ਜਗ੍ਹਾ ਤੇ ਜਾ ਕੇ ਇੱਕ ਦੂਜੇ ਦੇ ਨਾਲ ਜ਼ਿੰਦਗੀ ਬਿਤਾ ਸਕਦੇ ਤੇ ਹੋ ਸਕਦਾ ਕਿ ਅਮਨਦੀਪ ਸਿੰਘ ਅੱਜ ਜਿੰਦਾ ਹੁੰਦਾ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।